ਮੋਗਾ ਵਿੱਚ ਧੁੰਦ ਕਾਰਨ ਭਿਆਨਕ ਸੜਕ ਹਾਦਸਾ, ਦੋ ਟਰੱਕਾਂ ਤੇ ਇੱਕ ਕਾਰ ਦੀ ਜ਼ੋਰਦਾਰ ਟੱਕਰ, ਕਾਰ ਚਾਲਕ ਗੰਭੀਰ ਰੂਪ ਵਿੱਚ ਜ਼ਖਮੀ। ਐਸਐਸਐਫ ਦੀ ਟੀਮ ਨੇ ਕਾਰ ਚਾਲਕ ਨੂੰ ਹਸਪਤਾਲ ਵਿੱਚ ਕਰਵਾਇਆ ਭਰਤੀ। ਅੱਜ ਮੋਗਾ ਜ਼ਿਲ੍ਹਾ ਦੇ ਨੇੜਲੇ ਪਿੰਡ ਜਨੇਰ ਵਿਖੇ ਸੰਘਣੀ ਧੁੰਦ ਕਾਰਨ ਇੱਕ ਭਿਆਨਕ ਸੜਕ ਹਾਦਸਾ ਵਾਪਰ ਗਿਆ। ਇਸ ਹਾਦਸੇ ਦੇ ਦੌਰਾਨ ਦੋ ਟਰੱਕਾਂ ਤੇ ਇੱਕ ਕਾਰ ਦੀ ਆਪਸ ਵਿੱਚ ਟੱਕਰ ਹੋ ਗਈ। ਟੱਕਰ ਇੰਨੀ ਭਿਆਨਕ ਸੀ ਕਿ ਕਾਰ ਦੇ ਖਰਪੱਚੇ ਉੱਡ ਗਏ। ਹਾਦਸੇ ਦੇ ਦੌਰਾਨ ਕਾਰ ਚਾਲਕ ਜਿਹੜਾ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ, ਜਿਸ ਨੂੰ SSF ਦੀ ਟੀਮ ਨੇ ਤੁਰੰਤ ਇਲਾਜ ਲਈ ਮੋਗਾ ਦੇ ਸਿਵਲ ਹਸਪਤਾਲ ਭੇਜਿਆ। ਗਨੀਮਤ ਰਹੀ ਕਿ ਹਾਦਸੇ ਵਿੱਚ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਸਥਾਨਕ ਲੋਕਾਂ ਮੁਤਾਬਕ ਸਵੇਰੇ ਇਲਾਕੇ ਵਿੱਚ ਸੰਘਣੀ ਧੁੰਦ ਬਹੁਤ ਜ਼ਿਆਦਾ ਸੀ, ਜਿਸ ਕਾਰਨ ਘੱਟ ਦਿਖਾਈ ਦੇ ਰਿਹਾ ਸੀ ਤੇ ਇਸ ਕਾਰਨ ਇਹ ਹਾਦਸਾ ਵਾਪਰਿਆ। ਉੱਥੇ ਹੀ ਜਾਣਕਾਰੀ ਦਿੰਦੇ ਹੋਏ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਟਰੱਕ ਅਤੇ ਕਾਰ ਦਰਮਿਆਨ ਭਿਆਨਕ ਸੜਕ ਹਾਦਸਾ ਵਾਪਰਿਆ ਹੈ। ਕਾਰ ਚਾਲਕ ਦੀ ਪਛਾਣ ਗਿਆਨ ਸਿੰਘ ਵਜੋਂ ਹੋਈ ਹੈ, ਜੋ ਗਗੜੇ ਕਾਲਜ ਦੇ ਵਿੱਚ ਡਿਊਟੀ ਕਰ ਰਿਹਾ ਸੀ। ਉਹਨਾਂ ਕਿਹਾ ਕਿ ਟਰੱਕ ਕਾਰ ਨੂੰ ਓਵਰਟੇਕ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ, ਜਿਸ ਕਾਰਨ ਟਰੱਕ ਨੇ ਕਾਰ ਨੂੰ ਟੱਕਰ ਮਾਰ ਦਿੱਤੀ। ਹਾਦਸੇ ਵਿੱਚ ਕਾਰ ਚਾਲਕ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ, ਜਿਸ ਨੂੰ ਤੁਰੰਤ ਮੋਗਾ ਦੇ ਸਿਵਲ ਹਸਪਤਾਲ ਭਰਤੀ ਕਰਵਾ ਦਿੱਤਾ ਗਿਆ। ਪੁਲਿਸ ਨੇ ਕਿਹਾ ਕਿ ਇਸ ਸੰਬੰਧੀ ਬਣਦੀ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਮੌਕੇ ਦੀਆਂ ਤਸਵੀਰਾਂ। ਜੁੜੇ ਰਹੋ ਤੁਸੀਂ news punjab di ਚੈਨਲ ਦੇ ਨਾਲ। ਚੈਨਲ ਤੇ ਨਵੇਂ ਤੋਂ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰ ਲਿਓ।
ਕੀ ਨਾਮ ਬਾਈ ਤੁਹਾਡਾ?
ਕਾਂਸਟੇਬਲ ਧਰਮਿੰਦਰ ਸਿੰਘ।
ਤੁਸੀਂ ਮੌਕੇ ਤੇ ਪਹੁੰਚੇ ਹੋ, ਜਨੇਰ ਕੋਲ ਐਕਸੀਡੈਂਟ ਹੋਇਆ, ਸਾਰੀ ਜਾਣਕਾਰੀ ਦਿਓ ਜੀ, ਕਿਵੇਂ ਹੋਇਆ, ਕਦੋਂ ਪਹੁੰਚੇ ਤੁਸੀਂ?
ਸਾਨੂੰ ਨਾ ਰਾਹਗੀਰ ਤੋਂ ਜਾਣਕਾਰੀ ਮਿਲੀ, ਅਸੀਂ 8 ਵਜੇ ਦੇ ਕਰੀਬ ਇੱਥੇ ਪਹੁੰਚ ਚੁੱਕੇ ਸੀਗੇ ਤੇ ਬਹੁਤ ਲੰਮਾ ਜਾਮ ਲੱਗਿਆ ਪਿਆ ਸੀਗਾ। ਥੋੜਾ ਟ੍ਰੈਫਿਕ ਕਲੀਅਰ ਕਰਾਇਆ ਤੇ ਗੱਡੀ ਵਿੱਚ ਬੰਦਾ ਫਸਿਆ ਪਿਆ ਸੀ ਤੇ ਅਸੀਂ ਦੋ ਗੱਡੀਆਂ ਨਾਲ ਟੋਚਨ ਪਾ ਕੇ ਗੱਡੀ ਨੂੰ ਸਿੱਧਾ ਕਰਿਆ। ਬੰਦੇ ਨੂੰ ਆਮ ਲੋਕਾਂ ਦੀ ਹੈਲਪ ਨਾਲ ਬਾਹਰ ਕੱਢ ਕੇ ਐਂਬੂਲੈਂਸ 'ਚ ਪਾ ਕੇ ਸਿਵਲ ਹਸਪਤਾਲ ਮੋਗਾ ਭੇਜ ਦਿੱਤਾ।
ਕਿੰਨੇ ਕੁ ਵਜੇ ਦੀ ਘਟਨਾ ਹੈਗੀ ਆ?
ਅਸੀਂ 8 ਵਜੇ ਆ ਗਏ ਸੀ, ਘਟਨਾ ਮੈਨੂੰ ਲੱਗਦਾ 7:30 ਦੇ ਕਰੀਬ ਹੋਈ ਹੋਣੀ ਹੈ ਇਹ।
7:30 ਦੇ ਕਰੀਬ। ਪਤਾ ਲੱਗਾ ਵੀ ਕਿਹੜੀ ਗੱਡੀ ਕਿੱਧਰੋਂ ਆ ਰਹੀ ਸੀ? ਟਰੱਕ ਕਹਿ ਰਹੇ, ਟਰੱਕ ਵੀ ਦੱਸਿਆ ਜਾ ਰਿਹਾ ਕਿ ਟਰੱਕ।
ਹਾਂ, ਇੱਕ ਟਰੱਕ ਸੀਗਾ, ਉਹ ਆਪਣੇ ਮੋਗੇ ਸਾਈਡ ਵੱਲੋਂ ਆ ਰਿਹਾ ਸੀਗਾ। ਉਹ ਬੰਦਾ ਹਿੱਟ ਕਰਕੇ ਉਹ ਤਾਂ ਮੌਕੇ ਤੇ ਫਰਾਰ ਹੋ ਗਿਆ ਤੇ ਜਿਹੜਾ ਇੱਕ ਗੱਡੀ ਵਾਲਾ ਸੀਗਾ, ਉਹ ਕੋਟੀ ਸਿੰਘ ਥਾਂ ਵੱਲੋਂ ਆ ਰਿਹਾ ਸੀਗਾ ਤੇ ਉਸ ਦਾ ਕਾਫੀ ਨੁਕਸਾਨ ਹੋ ਗਿਆ, ਉਹਦੇ ਸੱਟਾਂ ਵੀ ਕਾਫੀ ਲੱਗੀਆਂ।
ਕੋਈ ਜਾਣਕਾਰੀ ਮਿਲੀ ਵਿੱਚ ਜਿਹੜਾ ਡਰਾਈਵਰ ਦਾ ਕੀ ਨਾਮ?
ਹਾਂ। ਜਿਹੜਾ ਗੱਡੀ ਉਹ ਚਲਾ ਰਿਹਾ ਸੀ, ਉਸ ਦਾ ਨਾਮ ਗਿਆਨ ਸਿੰਘ, ਗਗੜੇ ਦਾ ਵਾਸੀ ਸੀਗਾ ਜੀ।
ਗਗੜੇ ਦਾ ਵਾਸੀ।
ਹਾਂਜੀ।
ਕਿੱਧਰ ਨੂੰ ਜਾ ਰਿਹਾ ਸੀ, ਪਤਾ ਲੱਗਾ ਉਹਦਾ?
ਉਹ ਮੋਗੇ ਸਾਈਡ ਜਾ ਰਿਹਾ ਸੀ, ਜਿਹੜੇ ਗੱਡੀ ਦੀ ਡਾਇਰੈਕਸ਼ਨ ਤੋਂ ਦੇਖ ਕੇ ਦੱਸ ਸਕਦੇ ਹਾਂ ਆਪਾਂ ਇੱਦਾਂ।
ਤੇ ਟਰੱਕ ਵਾਲੇ ਜਿਹੜੇ ਮੌਕੇ ਸਾਈਡ ਤੇ ਜਾ ਰਹੇ ਸੀ?
ਉਹ ਟਰੱਕ ਵਾਲਾ ਤਾਂ ਮੌਕੇ ਤੋਂ ਫਰਾਰ ਹੋ ਗਿਆ ਤੇ ਇੱਕ ਟਰਾਲਾ ਹੋਰ ਆ ਰਿਹਾ ਸੀ, ਜਿਸ ਨੇ ਕਿ ਬੱਸ ਨੂੰ ਬਚਾਇਆ, ਓਵਰਟੇਕ ਕਰ ਰਹੀ ਸੀ ਤੇ ਉਸਨੇ ਆਪਣਾ ਟਰਾਲਾ ਸਾਈਡ ਤੇ ਲਾ ਕੇ ਜ਼ਿਆਦਾ ਨੁਕਸਾਨ ਹੋਣ ਤੋਂ ਬਚਾਅ ਕਰ ਲਿਆ।
ਉਹ ਟਰੱਕ ਹੀ ਪਲਟਿਆ?
ਹਾਂ, ਉਹ ਟਰੱਕ ਵੀ ਪਲਟ ਗਿਆ। ਉਹ ਮੁੰਡੇ ਪਿੰਡ ਬੰਗੀ ਦੇ ਸੀ।
ਬੰਗੀ ਦੇ। ਜਿਹੜਾ ਕਾਰ ਦਾ ਡਰਾਈਵਰ ਆ, ਉਹਦੇ ਸੱਟਾਂ ਕਿੰਨੀਆਂ ਕੁ ਹੈਗੀਆਂ? ਕੀ ਹਾਲਾਤ ਕਿੱਦਾਂ ਦੇ?
ਉਸਦੇ ਲੱਤਾਂ ਦੇ ਸੱਟਾਂ ਲੱਗੀਆਂ ਜ਼ਿਆਦਾ। ਜਦੋਂ ਅਸੀਂ ਆਏ ਨਾ ਮੌਕੇ ਤੇ, ਉਹ ਬੋਲ ਰਿਹਾ ਸੀ ਉਸ ਟਾਈਮ ਤਾਂ।
ਬੋਲ ਰਿਹਾ।
ਹਾਂਜੀ, ਲੱਤਾਂ ਦੇ ਸੱਟਾਂ ਗਈਆਂ, ਬਾਕੀ ਹਸਪਤਾਲ ਜਾ ਕੇ ਪਤਾ ਚੱਲੇਗਾ।
ਕੀ ਨਾਮ ਬਈ ਤੁਹਾਡਾ?
ਮੇਰਾ ਨਾਮ ਗੁਰਮੇਲ ਸਿੰਘ ਹੈ ਜੀ।
ਕਿੱਥੋਂ ਆਏ ਤੁਸੀਂ?
ਅਸੀਂ ਈਬੀਆਈਸੀ ਕਾਲਜ ਤੋਂ ਬਿਲੋਂਗ ਕਰਦੇ ਹਾਂ।
ਤੇ
ਇੱਕ ਛੋਟੀ ਗੱਡੀ ਦਾ ਐਕਸੀਡੈਂਟ ਹੋਇਆ, ਤੁਹਾਡੇ ਕਾਲਜ ਦੀ ਸੀ?
ਹਾਂਜੀ, ਇਹ ਆਪਣੇ ਕਾਲਜ ਦੀ ਗੱਡੀ ਹੈਗੀ ਆ ਤੇ ਇਹ ਚੰਡੀਗੜ੍ਹ ਜਾ ਰਹੀ ਸੀ।
ਜਾ ਰਹੀ ਸੀ ਇਹ? ਤੇ ਡਰਾਈਵਰ ਸੀ ਇਹਦੇ ਵਿੱਚ ਕਿੱਦਾਂ, ਇੱਥੋਂ ਲੋਕਲ ਹੀ ਸੀਗਾ ਡਰਾਈਵਰ?
ਹਾਂਜੀ, ਲੋਕਲ ਗਗੜੇ ਤੋਂ ਸੀਗਾ ਡਰਾਈਵਰ ਆਪਣਾ।
ਚੰਡੀਗੜ੍ਹ?
ਚੰਡੀਗੜ੍ਹ ਜਾ ਰਿਹਾ ਸੀਗਾ ਜੀ।
ਕੋਈ ਕੰਮ ਲਈ ਜਾ ਰਹੀ ਸੀ ਜਾਂ?
ਹਾਂਜੀ, ਵੀਕਲੀ ਜਾਂਦੇ ਆ ਤੇ ਅਚਾਨਕ ਅੱਜ ਫਿਰ ਜੋ ਪ੍ਰਮਾਤਮਾ ਵੱਲੋਂ।
ਕਿਵੇਂ ਜਿਹੜਾ ਡਰਾਈਵਰ ਸੀ, ਕਿਵੇਂ ਉਹ?
ਡਰਾਈਵਰ ਵਧੀਆ ਹੀ, ਵੈਸ਼ਨੂੰ ਬੰਦਾ, ਕੋਈ ਚੱਕਰ ਵਾਲੀ ਗੱਲ ਨਹੀਂ ਗੀ। ਤੇ ਹੁਣ ਬਾਕੀ ਉਹ ਸਿਵਲ ਹਸਪੀਟਲ ਚ ਐਡਮਿਟ ਆ ਤੇ ਉਹ ਜਾ ਕੇ ਦੇਖਦੇ ਆ ਵੀ।
ਇਹਦਾ ਪਤਾ ਲੱਗਾ ਜੀ ਕਿਵੇਂ ਵਾਪਰਿਆ?
ਇਹ ਧੁੰਦ ਦਾ ਕਾਰਨ ਹੀ ਹੈ ਜੀ, ਮੇਨ ਤਾਂ ਧੁੰਦ ਦਾ ਕਾਰਨ ਆ। ਦੋ ਹੈਵੀ ਗੱਡੀਆਂ ਆ ਰਹੀਆਂ ਸੀਗੀਆਂ ਮੋਗੇ ਤੋਂ, ਇਹ ਗਗੜੇ ਤੋਂ ਮਤਲਬ ਕਿ ਮੋਗੇ ਨੂੰ ਜਾ ਰਹੇ ਸੀਗੇ ਤੇ ਰਸਤੇ ਦੇ ਵਿੱਚ ਧੁੰਦ ਦਾ ਹੀ ਕਾਰਨ ਹੈ।
ਧੁੰਦ ਦੇ ਕਾਰਨ ਹੀ।
ਧੁੰਦ ਦੇ ਕਾਰਨ ਹਾਦਸਾ ਵਾਪਰਿਆ।
ਸਰ, ਅੱਜ ਐਕਸੀਡੈਂਟ ਹੋਇਆ ਜਨੇਰ ਕੋਲੇ, ਕਿਵੇਂ ਵਾਪਰਿਆ ਹਾਦਸਾ? ਤੁਸੀਂ ਮੌਕੇ ਤੇ ਪਹੁੰਚੋ, ਕੀ ਜਾਣਕਾਰੀ ਹੈ?
ਸਰ, ਇੱਕ ਟਰੱਕ ਹੈ ਜੀ ਤੇ ਇੱਕ ਗੱਡੀ ਹੈ ਐਸਯੂਵੀ। ਇਹ ਗੱਡੀ ਸੀ ਗਗੜੇ ਦੀ ਹੈ, ਬੰਦਾ ਗਿਆਨ ਸਿੰਘ ਹੈ ਇਹਦਾ ਨਾਂ ਜੀ। ਇਹ ਗੱਡੀ ਤੇ ਉਹ ਟਰੱਕ ਓਵਰਟੇਕ ਕਰਦਾ ਸੀਗਾ, ਇਹਨੂੰ ਹਿੱਟ ਕਰ ਗਿਆ ਜੀ। ਇਹ ਬੰਦਾ ਇੰਜਰਡ ਹੈ ਜੀ ਤੇ ਇਹ ਸਿਵਲ ਹਸਪਤਾਲ ਲੈ ਗਈ ਗੱਡੀ ਸਾਡੀ 112 ਵਾਲੀ ਜੀ, ਤੇ ਉਸ ਤੋਂ ਬਾਅਦ ਜੋ ਵੀ ਕਾਰਵਾਈ ਹੋਊਗੀ ਉਹ ਅਮਲ ਚ ਲਿਆਂਦੀ।
ਪਤਾ ਲੱਗਿਆ ਵੱਡੀ ਗੱਡੀ ਕਿੱਧਰੋਂ ਆ ਰਹੀ ਸੀ ਜਾਂ ਛੋਟੀ ਗੱਡੀ ਇਹ ਕਿੱਧਰੋਂ ਜਾ ਰਹੀ ਸੀ?
ਵੱਡੀ ਗੱਡੀ ਮੋਗੇ ਤੋਂ ਆ ਰਹੀ ਸੀ, ਇਹਨੇ ਸ਼੍ਰੀਨਗਰ ਜਾਣਾ ਸੀਗਾ ਜੀ ਤੇ ਗੱਡੀ ਲੋਡ ਹੈ ਜੀ, ਇਹ ਗਾਜਰਾਂ ਗੁਜਰਾਂ ਵਗੈਰਾ ਹੋਰ ਫਲ ਫਰੂਟ ਵਗੈਰਾ ਹੈਗੇ ਇਹਦੇ ਵਿੱਚ ਜੀ, ਤੇ ਡਰਾਈਵਰ ਇਹਦਾ ਭੱਜ ਗਿਆ ਜੀ।
ਜਿਹੜੀ ਛੋਟੀ ਗੱਡੀ ਕਿੱਧਰੋਂ ਆ ਰਹੀ ਹੈ?
ਛੋਟੀ ਗੱਡੀ ਇੱਧਰੋਂ ਆ ਰਹੀ ਸੀ ਕੋਟੀ ਸਿੱਖਾਂ ਤੋਂ।
ਇੱਕ ਟਰੱਕ ਵੀ ਬਜਰੀ ਵਾਲਾ ਪਲਟਾ ਹੈਗਾ, ਉਹ ਕਿੱਧਰੋਂ?
ਉਹ ਟਰੱਕ ਪਲਟਾ ਜੀ, ਉਹ ਗੱਡੀ ਬੱਸ ਕੋਈ ਓਵਰਟੇਕ ਕਰਦੀ ਸੀ, ਉਹਨੂੰ ਬਚਾਉਂਦਾ ਬਚਾਉਂਦਾ ਉਹ ਪਲਟ ਗਿਆ ਜੀ।
ਤੇ ਇਹ ਤਿੰਨੇ ਗੱਡੀਆਂ ਦਾ ਨੁਕਸਾਨ ਕਿੰਨਾ ਕੁ ਹੋਇਆ ਹੈਗਾ ਤੇ ਬੰਦੇ ਕਿੱਦਾਂ ਦੇ?
ਬਾਕੀ ਤਾਂ ਜੀ ਇਹਦਾ ਵੈਰੀਫਾਈ ਡੈਂਟਰ ਵੈਂਟਰ ਤੋਂ ਪਤਾ ਕਰਕੇ ਦੱਸ ਦਾਂਗੇ ਜੀ।
ਕਾਰ ਵਾਲੇ ਦੇ ਸੱਟ ਹੈਗੀ ਹੈ ਜੀ?
ਉਹ ਦੱਸਣ ਮੁਤਾਬਕ ਇਹ ਹੈ ਜੀ, ਉਹਦੇ ਪੱਟ ਟੁੱਟ ਗਿਆ, ਕਿਤੇ ਲੱਤ ਟੁੱਟੀ ਹੈ ਜੀ ਤੇ ਅਦਰ ਹੋਰ ਵੀ ਸੱਟਾਂ ਹੈਗੀਆਂ ਉਹਦੇ ਜੀ। ਬਾਕੀ ਮੈਸੇਜ ਆਊਗਾ ਸਾਨੂੰ ਸਿਵਲ ਹਸਪਤਾਲ ਜਾਂ ਮੋਗਾ ਜਾਂ ਕਿਤੋਂ ਵੀ ਆਊਗਾ, ਉਸ ਤੋਂ ਬਾਅਦ ਅਸੀਂ ਕਾਰਵਾਈ ਅਮਲ ਚ ਲਿਆਵਾਂਗੇ ਜੀ।
ਤੋਂ ਬੜਾ ਪੰਜਾ ਨੇ ਬੰਦਾ ਉਹ ਵੀ ਖਤਮ ਹੋ ਗਿਆ, ਰਾਤ ਤੋਂ ਬਚਾ ਗਿਆ। ਆ ਜੋ ਟਰੱਕ ਵਿੱਚ ਵਾਜਾ ਫਿਰ ਗਿਆ ਜੀ।
ਕਿਹੜੇ ਪਿੰਡ ਦਾ? ਗਗੜਾ ਪਿੰਡ।